ਹਾਂਜੀ, ਸਾਰਿਆਂ ਨੂੰ ਪੈਰ ਭਰੀ ਸਤਿ ਸ਼੍ਰੀ ਅਕਾਲ। ਠੰਡ ਬਹੁਤ ਪੈ ਰਹੀ ਆ। ਤੁਸੀਂ ਸਾਰੇ ਕਿੱਦਾਂ ਹੋ? ਪਰਮਾਤਮਾ ਕਰੇ ਸਾਰਿਆਂ ਨੂੰ ਤੰਦਰੁਸਤੀਆਂ ਬਖਸ਼ੇ। ਅੱਜ ਧੁੱਪ ਬਹੁਤ ਵਧੀਆ ਨਿਕਲੀ ਆ, ਕੱਪੜੇ ਵੀ ਸਾਰੇ ਧੋਤੇ ਗਏ ਤੇ ਹੁਣ ਆਪਾਂ ਬਣਾ ਰਹੇ ਹਾਂ ਆਲੂ ਵਾਲੇ ਪਰੌਂਠੇ। ਆਲੂ ਵਾਲੇ ਪਰੌਂਠੇ ਛਕ ਰਹੇ ਨੇ ਸਾਰੇ, ਕਿਉਂਕਿ ਮੈਂ ਆਈ ਹੋਈ ਸੀ ਪਿੰਡ ਮੰਮਾ ਹੋਣਾਂ ਕੋਲੇ। ਬਸ ਕਿਉਂਕਿ ਲੇਟ ਹੋ ਗਏ ਪਰੌਂਠਿਆਂ ਨੂੰ, ਪਹਿਲਾਂ ਨਹਾਤੇ ਧੋਤੇ, ਕੱਪੜੇ ਕੁੱਪੜੇ ਧੋਤੇ ਤੇ ਹੁਣ ਪਰੌਂਠੇ ਬਸ ਬਣ ਰਹੇ ਨੇ, ਨਾਲ ਦੀ ਨਾਲ ਖਾਈ ਜਾਂਦੇ ਨੇ। ਆ ਲਓ ਜੀ, ਆਪਾਂ ਪਰੌਂਠੇ ਬਣਾ ਰਹੇ ਹਾਂ। ਇੱਧਰ ਜਗਰੂਪ ਸਿੰਘ ਜੀ ਖਾ ਰਹੇ ਨੇ।
ਆਜੋ।
ਮੱਖਣੀ ਦੇ ਨਾਲ।
ਨਾਲ ਨੂੰ ਮੱਖਣੀ।
ਦਹੀਂ।
ਬੜੇ ਟੇਸਟੀ ਬਣਦੇ ਮੱਖਣ ਨਾਲ ਤਾਂ, ਬੜੇ ਸਵਾਦ ਲੱਗਦੇ।
ਮੱਖਣੀ ਨਾਲ ਸਵਾਦ ਲੱਗਦੇ ਆ, ਹਨਾ? ਦਹੀਂ ਚਾਹੇ ਨਾ ਹੋਵੇ ਪਰ ਮੱਖਣੀ।
ਮੱਖਣ ਜ਼ਰੂਰ।
ਮੈਨੂੰ ਵੀ ਮੱਖਣੀ ਨਾਲ ਵਧੀਆ ਲੱਗਦੇ ਨੇ।
ਮੱਖਣੀ ਹੋਵੇ ਨਾਲ।
ਇੱਧਰ ਡੈਡੀ ਛਕ ਰਹੇ ਨੇ। ਤੁਸੀਂ ਪਾਲਕ ਰੱਖੀ ਹੈ ਨਾਲ?
ਆ ਪਾਲਕ ਮੈਂ ਲੈਣਾ ਪੁੱਤ, ਇਹਦੇ ਨਾਲ ਟੇਸਟ ਫਿਰ ਵਧੀਆ ਬਣਦਾ। ਮੈਂ ਤਾਂ ਦਹੀਂ 'ਚ ਵੀ ਆਹ ਅਜਵਾਇਣ ਤੇ ਕਾਲੀ ਮਿਰਚ ਪਾ ਕੇ ਖਾਈਦਾ।
ਪਾਲਕ।
ਮੱਖਣ ਬੜਾ ਟੇਸਟੀ।
ਮੱਖਣੀ ਨਾਲ ਬੜੇ ਸਵਾਦ ਲੱਗਦੇ ਆ, ਹਨਾ?
ਹਾਂ, ਬਹੁਤ।
ਇੱਧਰ ਫੁਲਵਾੜੀ ਲਾਈ ਹੋਈ ਹੈ ਡੈਡੀ ਨੇ, ਫੁੱਲ ਸਰਦੀਆਂ 'ਚ ਸਾਰੇ ਇੱਕਣੇ ਖਿੰਡੇ ਰਹਿੰਦੇ ਨੇ। ਇੱਧਰ ਆਪਾਂ ਕੱਪੜਿਆਂ ਦੀਆਂ ਭਰਤੀਆਂ ਤਾਰਾਂ, ਮੰਮੀ ਨੇ ਉੱਠਦਿਆਂ ਨੂੰ ਕੱਪੜੇ ਧੋਤੇ ਸੀਗੇ ਸਾਝਰੇ। ਇੱਕ ਪਿੱਛੇ ਤਾਰ ਆ, ਉਹ ਵੀ ਭਰੀ ਹੋਈ ਆ। ਲਿਆਓ, ਮੈਂ ਦੇ ਦਿੰਦੀ ਆ।
ਇੱਕ ਉੱਥੇ ਖੜੋ ਤੋੜੀਆ।
ਇੱਕ ਇਹ ਦਿਓ।
ਇਦਾਂ ਦਾ ਹੀ ਹੁੰਦਾ ਉਹ।
ਲਓ ਫੜੋ, ਤੁਸੀਂ ਵੀ ਕਰੋ ਟੇਸਟ। ਹੈਗਾ ਹਜੇ ਤਾਂ, ਤੁਸੀਂ ਲੈ ਲਓ ਆਪਦੇ ਆਪ ਨੂੰ। ਇੱਧਰ ਅਰਮਾਨਪ੍ਰੀਤ ਨਹਾ ਲਿਆ ਸੀਗਾ, ਕੇਸੀ ਅਰਮਾਨਪ੍ਰੀਤ। ਅਰਮਾਨਪ੍ਰੀਤ ਨੇ ਪਰੌਂਠੇ ਖਾ ਲਏ। ਦਹੀਂ ਖਾ ਰਹੇ ਆ? ਨਾਲ ਚੱਲ ਰਿਹਾ ਇਹਦਾ ਟੀਵੀ। ਤੇ ਪਿੱਛੇ ਵੀ ਆਪਣੇ ਕੱਪੜੇ ਦੇਖੋ ਪਾਏ ਹੋਏ, ਕਿਉਂਕਿ ਧੁੱਪ ਅੱਜ ਨਿਕਲੀ ਸੀ, ਅੱਜੇ ਕੱਪੜੇ ਧੋਤੇ ਨੇ। ਪਹਿਲਾਂ ਤਾਂ ਕਿੰਨੇ ਦਿਨਾਂ ਦੇ ਧੋਏ ਨਹੀਂ ਹੋ ਰਹੇ ਸੀਗੇ। ਹਜੇ ਅੰਦਰ ਸਫਾਈ ਪਈ ਆ, ਕਰਨੀ ਆ। ਮੈਂ ਨਾਲ ਦੀ ਨਾਲ ਬਣਾ ਰਹੀ ਹਾਂ ਰੋਟੀ। ਆ ਲਓ ਜੀ, ਹਵਾ ਜੀ ਫੇਰ ਚੱਲ ਪਈ, ਧੁੱਪ ਗਈ ਘੱਟ ਜਮਾਂ ਹੀ, ਠੰਡ ਹੋ ਗਈ ਤੇ ਨਾਲ ਦੀ ਨਾਲ ਆਪਣੀ ਹੋ ਗਈ ਸਫਾਈ ਸਾਰੀ। ਅੱਜ ਫੇਰ ਵੀ ਚਲੋ ਧੁੱਪ ਨਿਕਲੀ ਤਾਂ ਸਹੀ। ਲਓ ਜੀ, ਸਾਰਾ ਕਰ ਲਿਆ ਸਾਫ਼। ਇੱਧਰ ਕਮਰਾ ਵੀ ਝਾੜੂ ਪੋਚਾ ਵਗੈਰਾ ਲੱਗ ਗਿਆ, ਹੋ ਗਿਆ ਸਾਰਾ ਸਾਫ਼। ਹੁਣ ਆਪਾਂ ਧਰੀ ਆ ਚਾਹ, ਕਿਉਂਕਿ ਠੰਡ ਵਿੱਚ ਤਾਂ ਚਾਹ ਪੀਣ ਨੂੰ ਜੀ ਕਰਦਾ। ਚਾਹ ਧਰੀ ਆ, ਚਾਹ ਪੀਂਦੇ ਆ ਫਿਰ। ਸਾਰੀ ਦਿਹਾੜੀ ਕੰਮੇ ਨਹੀਂ ਮੁੱਕਦਾ ਸਿਆਲਾਂ 'ਚ ਤਾਂ। ਪਹਿਲਾਂ ਕੱਪੜੇ ਧੋ ਲਓ, ਸੁਕਾ ਲਓ, ਫਿਰ ਸਫਾਈਆਂ ਕਰੋ, ਰੋਟੀ ਪਾਣੀ ਖਾ ਲਓ, ਫਿਰ ਚਲੋ ਕੱਪੜੇ ਇਕੱਠੇ ਕਰੋ ਜੀ, ਫਿਰ ਦਾਲ ਸਬਜ਼ੀ ਦਾ ਟਾਈਮ ਹੋ ਜਾਣਾ।
ਹਾਂਜੀ, ਚਾਹ ਆਪਣੀ ਰਿੱਝ ਰਹੀ ਆ ਤੇ ਇੱਧਰ ਆਪਾਂ ਮਸਾਲਾ ਬਣਾ ਕੇ ਜਾਣਾ ਸੀ ਮੰਮੀ ਦਾ। ਧੁੱਪ ਤਾਂ ਇੰਨੀ ਹੈ ਨਹੀਂ ਸੀਗੀ, ਸੇਕ ਜਿਹਾ ਲਵਾਇਆ ਨਹੀਂ। ਤੇ ਇਹਨਾਂ ਨੂੰ ਆਪਾਂ ਤਵੇ ਤੇ, ਤਵਾ ਥੋੜ੍ਹਾ ਜਿਹਾ ਗਰਮ ਕਰਕੇ ਨਾ ਤਵੇ ਤੇ ਰੱਖ ਲਿਆ, ਫਿਰ ਪੀਸ ਦੂੰਗੀ, ਫਿਰ ਠੀਕ ਆਸਾਨੀ ਨਾਲ ਪੀਸੇ ਜਾਣਗੇ। ਨਹੀਂ ਵਿੱਚ ਜਿਵੇਂ ਸਿੱਲ ਜਿਹੀ ਹੋ ਜਾਂਦੀ ਹੈ ਨਾ ਠੰਡ ਕਰਕੇ, ਫਿਰ ਵਧੀਆ ਪੀਸੇ ਨਹੀਂ ਜਾਂਦੇ, ਵਿੱਚ ਕਾਫੀ ਰਹਿ ਜਾਂਦਾ। ਹੁਣ ਇਹਨਾਂ ਨੂੰ ਆਪਾਂ ਨਾਲ ਦੇ ਨਾਲ ਇੱਧਰ ਧਰਤਾ ਸੀ, ਤਵਾ ਇੱਕ ਵਾਰ ਗਰਮ ਕਰ ਲਿਆ ਸੀ, ਉਹ 'ਤੇ ਸੇਕ ਜਿਹਾ ਲੱਗ ਗਿਆ, ਵਧੀਆ ਹੋ ਗਏ, ਟੁੱਟਣ ਜਿਹੇ ਲੱਗ ਗਏ ਆਰਾਮ ਨਾਲ। ਫਿਰ ਆਪਾਂ ਇਹਦਾ ਚਾਹ ਵਾਲਾ ਮਸਾਲਾ ਬਣਾ ਦਾਂਗੇ। ਲਓ ਜੀ, ਚਾਹ ਆਪਣੀ ਰਿੱਝ ਗਈ, ਹੁਣ ਚਾਹ ਪੀਏ। ਪੀ ਤਾਂ ਵੈਸੇ ਥੋੜ੍ਹੀ ਥੋੜ੍ਹੀ ਹੁੰਦੀ ਆ, ਪਰ ਐਂ ਹੁੰਦਾ ਵੀ ਚਾਹ ਹੋਵੇ ਠੰਡ ਦੇ ਵਿੱਚ ਤਾਂ। ਆ ਲਓ ਜੀ, ਜਿਹੜਾ ਮਸਾਲੇ ਨੂੰ ਆਪਾਂ ਸੇਕ ਲਵਾਇਆ ਸੀਗਾ ਤੇ ਹੁਣ ਆਪਾਂ ਉਹਨੂੰ ਗ੍ਰਾਈਂਡ ਕਰ ਲਿਆ, ਵਧੀਆ ਪੀਸਿਆ ਗਿਆ। ਫਿਰ ਤਾਂ ਬੰਦਾ ਚਾਹ 'ਚ ਪਾ ਦਿੰਦਾ ਪੀਸਿਆ ਹੋਇਆ ਮਸਾਲਾ, ਫਿਰ ਦੂਆ ਲੋਟ ਵੀ ਔਖਾ ਲੱਗਦਾ, ਜਿਵੇਂ ਸਿਆਣੇ ਬੰਦੇ ਨੂੰ, ਮੰਮੀ ਨੂੰ ਔਖਾ ਲੱਗਦਾ। ਇਹਦੇ ਨਾਲ ਇਹ ਸਾਰਾ ਇਕੱਠਾ ਕਰਕੇ ਪੀਸਿਆ ਜਾਂਦਾ, ਲੌਂਗ ਵਗੈਰਾ, ਵੱਡੀ ਇਲਾਇਚੀ, ਛੋਟੀ ਇਲਾਇਚੀ, ਦਾਲਚੀਨੀ, ਐਦਾਂ ਦਾ ਸਮਾਨ ਲੈ ਕੇ। ਹੁਣ ਆਪਾਂ ਇਹਨੂੰ ਡੱਬੇ 'ਚ ਕੱਢ ਦਿੰਦੇ ਆ ਤੇ ਹੁਣ ਆਪਾਂ ਲਾਉਨੇ ਆ, ਬਣਾਉਣਾ ਮਟਰ ਪਨੀਰ, ਉਹਨੂੰ ਲਾਉਨੇ ਆ ਤੜਕਾ, ਉਹ ਵੀ ਇਹਦੇ ਵਿੱਚ ਗ੍ਰਾਈਂਡ ਕਰ ਦੇਣਾ ਵਿੱਚ ਹੀ। ਲਓ ਜੀ, ਪਿਆਜ਼ ਆਪਾਂ ਕਰ ਲਏ ਸੀ ਗ੍ਰਾਈਂਡ। ਹੁਣ ਆਪਾਂ ਇੱਧਰ ਅਦਰਕ, ਹਰੀਆਂ ਮਿਰਚਾਂ ਤੇ ਟਮਾਟਰ ਕਰਦੇ ਆ ਗ੍ਰਾਈਂਡ। ਹਾਂਜੀ, ਆਪਾਂ ਸਬਜ਼ੀ ਬਣਾ ਲਈ ਸੀਗੀ ਮਟਰ ਪਨੀਰ ਦੀ ਤੇ ਰੋਟੀ ਆਪਾਂ ਖਾ ਲਈ ਸਾਰਿਆਂ ਨੇ। ਇੱਧਰ ਧਰਿਆ ਡੈਡੀ ਦਾ ਪਾਣੀ ਉਬਲਣਾ, ਇਹ ਬੋਤਲ 'ਚ ਪਾ ਕੇ ਰੱਖ ਲੈਂਦੇ ਨੇ ਤੇ ਪੀ ਜਾਂਦੇ ਨੇ ਪੂਰੇ ਦਿਨ 'ਚ ਗਰਮ। ਇੱਧਰ ਆਪਾਂ ਧਰ ਲਈ ਅਲਸੀ। ਅਲਸੀ ਆਪਾਂ ਗ੍ਰਾਈਂਡ ਕਰਕੇ ਕੁਛ ਤਾਂ ਰੱਖਣੀ ਆ, ਇਹ ਜਿਵੇਂ ਡੈਡੀ ਉਦਾਂ ਖਾ ਲੈਂਦੇ ਨੇ, ਤੇ ਕੁਛ ਦੀ ਆਪਾਂ ਬਣਾਉਣ ਲੱਗੇ ਆ ਪੰਜੀਰੀ। ਬੇਸਣ ਦੀ ਪੰਜੀਰੀ ਬਣਾਵਾਂਗੇ, ਉਹਦੇ ਵਿੱਚ ਪਾਵਾਂਗੇ ਅਲਸੀ। ਅਜੇ ਹੁਣ ਧਰੀ ਹੋਈ ਆ, ਇਹਨੂੰ ਥੋੜਾ ਜਿਹਾ ਤੜਕਣ 'ਚ ਲੱਗ ਜਾਣ ਤੇ ਫਿਰ ਆਪਾਂ ਨੂੰ ਪਤਾ ਲੱਗ ਜੂਗਾ ਵੀ ਅਲਸੀ ਆਪਣੀ ਭੁੱਜ ਗਈ। ਫਿਰ ਇਹਨੂੰ ਕਰਾਂਗੇ ਠੰਡੀ ਕਰਕੇ ਗ੍ਰਾਈਂਡ, ਫਿਰ ਨਾਲ ਦੀ ਨਾਲ ਤੁਹਾਨੂੰ ਦਿਖਾਉਨੇ ਆ ਵੀ ਕਿਵੇਂ ਬਣਦੀ ਹੈ ਇਹਦੀ ਪੰਜੀਰੀ। ਅੱਗੇ ਆਪਾਂ ਬਣਾਉਂਦੇ ਹੁੰਦੇ ਹਾਂ ਅਲਸੀ ਦੀਆਂ ਪਿੰਨੀਆਂ, ਪਰ ਹੁਣ ਡੈਡੀ ਕਹਿੰਦੇ ਤੂੰ ਪਿੰਨੀਆਂ ਰਹਿਣ ਦੇ, ਪੰਜੀਰੀ ਬਣਾ ਦੇ, ਪੰਜੀਰੀ ਦੇ ਵਿੱਚ ਪਾ ਦੇ ਅਲਸੀ।
ਲਓ ਜੀ, ਬੇਸਣ ਭੁੰਨ ਰਿਹਾ ਅਰਮਾਨਪ੍ਰੀਤ। ਇਹ ਕਹਿੰਦਾ, "ਮੰਮਾ, ਮੈਂ ਤੇਰੀ ਹੈਲਪ ਕਰਾਵਾਂ, ਕੱਲ੍ਹ ਅਸੀਂ ਜਾਣਾ।" ਤਾਂ ਕਰਕੇ ਆਪਾਂ ਰਾਤ ਨੂੰ ਲੱਗੇ ਆਂ ਪੰਜੀਰੀ ਬਣਾਉਣ। ਇਹ ਆਪਾਂ ਅਲਸੀ ਪਹਿਲਾਂ ਗ੍ਰਾਈਂਡ ਕਰਕੇ ਮੈਂ ਰੱਖ ਲਈ, ਜੇ ਘਟੀ ਤਾਂ ਹੋਰ ਪਈ ਆ, ਉਹ ਰਾਤ ਬਣਾ ਲਾਂਗੇ, ਨਹੀਂ ਤਾਂ ਫਿਰ ਉਹਨੂੰ ਗ੍ਰਾਈਂਡ ਕਰਕੇ ਰੱਖ ਦਾਂਗੇ। ਦਹੀਂ ਵਗੈਰਾ 'ਚ ਪਾ ਕੇ ਖਾ ਲੈਂਦੇ ਹੋ?
ਹਾਂਜੀ, ਹਾਂ।
ਹਾਂਜੀ, ਆਪਾਂ ਬਣਾ ਰਹੇ ਹਾਂ ਬੇਸਣ ਦੀ ਪੰਜੀਰੀ। ਬੇਸਣ ਭੁੱਜ ਰਿਹਾ ਘਿਓ ਦੇ ਵਿੱਚ। ਪਹਿਲਾਂ ਅਲਸੀ ਜਿਹੜੀ ਆਪਾਂ ਭੁੰਨ ਲਈ ਸੀਗੀ, ਅਲਸੀ ਆ ਭੁੰਨ ਲਈ ਸੀਗੀ ਜਿਹੜੀ ਨਾ, ਉਹ ਆਪਾਂ ਗ੍ਰਾਈਂਡ ਕਰ ਲਈ, ਵਧੀਆ ਪੀਸੀ ਗਈ ਨਾ। ਤੇ ਇੱਧਰ ਆਪਾਂ ਬਦਾਮ, ਖਸਖਸ ਵਗੈਰਾ ਸਾਰਾ ਕੁਝ ਗ੍ਰਾਈਂਡ ਕਰਕੇ ਰੱਖ ਲਿਆ। ਤੇ ਹੁਣ ਆਪਾਂ ਨਾਲ ਦੀ ਨਾਲ ਦੇਖੀ ਜਾਂਦੇ ਆ ਕਿਵੇਂ ਬਣਦੀ ਆ। ਅਲਸੀ ਦੀ ਪੰਜੀਰੀ ਮੈਂ ਪਹਿਲੀ ਵਾਰ ਬਣਾਉਣ ਲੱਗੀ ਆ। ਡੈਡੀ ਕਹਿੰਦੇ ਵੀ ਸਾਰਾ ਕੁਝ ਜਿਵੇਂ ਬਦਾਮ ਪਾਉਣੇ ਆ ਬਾਅਦ ਵਿੱਚ ਵੀ ਉਦਾਂ ਪਾਉਣੇ ਆ। ਪੰਜੀਰੀ ਆਪਾਂ ਚੰਗੀ ਤਰ੍ਹਾਂ ਬੇਸਣ ਨੂੰ ਸੇਕ ਲਵਾਉਣਾ। ਇਹ ਬੇਸਣ ਦੀ ਪੰਜੀਰੀ ਖਾਂਦੇ ਨੇ ਇੱਥੇ, ਆਪਾਂ ਤਾਂ ਆਟੇ ਦੀ ਬਣਾਉਂਦੇ ਆ ਨਾ।
ਹਾਂ, ਆਪਾਂ ਆਟੇ ਦੀ ਨਾ।
ਇਹ ਡੈਡੀ ਹੁਣੀ ਇੱਥੇ ਬੇਸਣ ਦੀ ਪੰਜੀਰੀ ਖਾਂਦੇ ਨੇ।
ਅੱਗੇ ਤੇ ਪਹਿਲਾਂ ਵੀ ਬਣਾ ਕੇ ਗਈ ਸੀ ਅਲਸੀ ਦੀਆਂ ਪਿੰਨੀਆਂ, ਉਹ ਕਿੱਦਾਂ ਬਣਾਈਆਂ ਸੀ? ਉਹ ਆਟੇ 'ਚ?
ਪਿੰਨੀਆਂ ਬਣਾਈਆਂ ਨੇ ਕਾਫੀ ਵਾਰ।
ਕੱਲੀਆਂ?
ਆਟੇ 'ਚ ਨਹੀਂ ਤਾਂ ਕੱਲੀਆਂ ਹੁੰਦੀਆਂ ਨੇ।
ਅੱਛਾ, ਆਹ ਵਧ ਗਈ ਆ, ਹਾਂ।
ਇਹ ਮੈਂ ਕਿਹਾ ਪਹਿਲਾਂ ਦੇਖ ਲੈਂਦੇ ਆ।
ਆ ਦੇਖ ਲਓ।
ਹੈਨਾ?
ਮੈਂ ਕਿਹਾ ਨਹੀਂ ਫਿਰ ਨਹੀਂ।
ਲਓ ਜੀ, ਹੁਣ ਆਪਾਂ ਗੈਸ ਕਰਤਾ ਸੀ ਬੰਦ, ਬੇਸਣ ਨੂੰ ਸੇਕ ਲੱਗ ਗਿਆ। ਅਰਮਾਨ, ਬਸ ਬੱਚੇ, ਫੇਰ ਦੇਖ ਕੇ ਪਾਇਆ ਜਾਊਗਾ। ਹੁਣ ਲਾ ਦਈਏ ਇਹਨੂੰ। ਹਾਂਜੀ, ਹੁਣ ਆਪਾਂ ਇਹਦੇ ਵਿੱਚ ਅਲਸੀ ਪਾਉਣੇ ਆ। ਥੋੜ੍ਹੀ ਥੋੜ੍ਹੀ ਪਾ ਕੇ ਮਿਕਸ ਕਰ ਦਿੰਦੇ ਆ, ਹਨਾ?
ਮੋਟੀ ਮੋਟੀ ਰਲਾ ਲਓ ਨਾ ਪਹਿਲਾਂ ਏਦਾਂ ਹੀ। ਮੋਟੀ ਮੋਟੀ ਰਲਾ ਲਓ।
ਹਾਂ। ਇਹਨੂੰ ਚੰਗੀ ਤਰ੍ਹਾਂ ਕਰਦੇ ਹਾਂ ਮਿਕਸ, ਫਿਰ ਦੇਖਦੇ ਹਾਂ ਕਿਹੋ ਜਿਹੀ ਬਣਦੀ ਹੈ ਪੰਜੀਰੀ। ਵੈਸੇ ਇੱਕ ਵਾਰ ਅੱਗੇ ਵੀ ਮੈਂ ਇੱਥੇ ਖਾਧੀ ਆ ਮੰਮੀ ਉਹਨਾਂ ਦੇ, ਸਵਾਦ ਬਹੁਤ ਸੀ। ਆਹ ਲਓ ਜੀ, ਬਣ ਗਈ ਅਲਸੀ ਦੀ ਪੰਜੀਰੀ। ਪਰ ਹੁਣ ਆਪਾਂ ਇੱਥੇ ਵੱਟਣੀਆਂ ਨੇ ਪਿੰਨੀਆਂ, ਕਹਿੰਦੇ ਸੌਖੀਆਂ ਰਹਿੰਦੀਆਂ ਨੇ। ਮੈਂ ਤੇ ਅਰਮਾਨ ਵੱਟਾਂਗੇ ਤੇ ਉਧਰ ਮੰਮੀ ਕਰ ਰਹੇ ਨੇ ਗੈਸ ਸਾਫ਼। ਚੁੱਲ੍ਹਾ ਵੀ ਸਾਫ਼ ਵਧੀਆ ਲੱਗਦਾ ਸਵੇਰ ਨੂੰ, ਜਾਂ ਚਾਹ ਪਾਣੀ ਬਣਾਉਣਗੇ ਉੱਠ ਕੇ। ਏਦਾਂ ਲੀਰ ਫੇਰ ਲੈਂਦੇ ਹੁੰਦੇ ਹੋ, ਹੈਂ? ਫਿਰ ਸਾਫ਼ ਸਾਫ਼ ਜਿਹਾ ਰਹਿੰਦਾ, ਹਨਾ?
ਹੋਰ ਫਿਰ ਸਵੇਰੇ ਵੇਲੇ ਪੁੱਤ ਹੋਰ ਲੋੜ ਤਾਂ।
ਉਹਨਾਂ ਦਾ ਗੈਸ ਵੀ ਵਧੀਆ, ਪੂਰਾ ਨਾ ਢੱਕਣ ਵਾਲਾ ਗੈਸ, ਉਹ ਪੂਰਾ ਢੱਕਿਆ ਜਾਂਦਾ, ਬੰਦ ਹੋ ਜਾਂਦਾ। ਵੀ ਚੰਗੀ ਤਰ੍ਹਾਂ ਕਰਨਗੇ ਸਾਫ਼। ਇੱਧਰ ਮੈਂ ਤੇ ਮੰਮੀ, ਮੰਮੀ ਵੱਟ ਲਾ ਤੂੰ, ਸ਼ੁਰੂ ਕਰ ਦੇ ਤਾਂ।
ਹਾਂ, ਉੱਥੇ ਰੱਖ ਲਓ, ਕੋਲ ਨੂੰ ਹੋ ਜਾਓ। ਮੈਂ ਵੀ ਵਟਾਉਣੀ ਆ, ਆਪਾਂ ਦੋਏ ਜਣੇ ਵੱਟਦੇ ਆ। ਨਾਨੂ ਨਾਨੀ ਉਧਰ ਸਾਫ਼ ਕਰ ਲੂਗੀ। ਚਲੋ ਜੀ, ਹੁਣ ਆਪਾਂ ਮਿਲਾਂਗੇ ਤੁਹਾਨੂੰ ਕੱਲ੍ਹ ਨੂੰ ਸਵੇਰੇ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ ਜੀ।